ਠੀਕ ਹੈ ਜੀ।
ਜੀ।
ਮਤਲਬ ਕਿ ਇਹ ਤੁਹਾਡੇ ਉਸਤਾਦ ਨੇ, ਉਸਤਾਦੀ ਜਿਹੜੀ ਹੈਗੀ ਉਹ ਇਹਨਾਂ ਤੋਂ ਧਾਰਦੇ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਸਹੀ ਗੱਲ।
ਹਾਂਜੀ, ਉਸਤਾਦ ਨੇ ਤੁਹਾਡੇ।
ਹਾਂਜੀ, ਉਸਤਾਦ।
ਠੀਕ ਹੈ ਜੀ। ਤੇ ਕਿੱਦਾਂ ਵਾ ਸੁਭਾਅ ਉਸਤਾਦ ਦਾ?
ਬਹੁਤ ਵਧੀਆ ਜੀ, ਬਹੁਤ।
ਬਹੁਤ ਵਧੀਆ।
ਹਾਂਜੀ।
ਠੀਕ ਹੈ ਜੀ। ਤੇ ਦਿੰਦੇ ਆ ਕੋਈ ਗੁਣ?
ਗੁਣ ਪੂਰਾ ਜੀ।
ਪੂਰਾ ਜੀ। ਠੀਕ ਹੈ ਜੀ।
ਊਂ ਤਾਂ ਬਹੁਤ ਚਿਰ ਦੇ ਅਸੀਂ ਵਾਕਫ ਆ, ਪਰ ਉਸਤਾਦ ਹੁਣ ਧਾਰਾਂਗੇ ਬਾਈ।
ਠੀਕ ਹੈ ਜੀ। ਪਰ ਠੀਕ ਹੈ। ਤੇ ਕਿੱਦਾਂ ਲੱਗਦਾ ਉਸਤਾਦ ਚੰਡਿਆ ਹੋਇਆ ਉਸਤਾਦ ਪੂਰਾ?
ਪੂਰਾ ਪੂਰਾ ਜੀ।
ਚੰਡੇਗਾ ਤੁਹਾਨੂੰ ਵੀ?
ਮੈਂ ਕਹਿੰਦਾ ਪੂਰਾ ਜੀ।
ਠੀਕ ਹੈ ਜੀ। ਇਸ ਮੈਂ ਤਾਂ ਸੁਣਿਆ ਜੀ ਉਸਤਾਦ ਜਿਹੜੇ ਹੈਗੇ ਆ ਰਾਲਾਂ ਤੱਕ ਵੀ ਤੇ ਪੇਚਕਸ ਤੱਕ ਵੀ ਜਿਹੜੇ ਹੈਗੇ ਆ ਗਿੱਟੇ ਤੱਕ ਆਉਂਦੇ ਆ ਕਿ ਮੈਂ ਸਹੀ ਗੱਲ ਹੈ ਕਿ ਜਾਂ ਕਹਿੰਦੇ ਆ ਕਿ ਪੂਰੀ ਫੈਂਟੀ ਲਾਉਂਦੇ ਜੇ ਨਾ ਡਰਾਈਵਰੀ ਸਹੀ ਸਿੱਖੇ ਤੇ?
ਨਹੀਂ ਹੈ ਜੀ, ਸਹੀ ਗੱਲ ਆ, ਸਹੀ ਗੱਲ ਆ।
ਹੈਗੀ ਹੈ ਜੀ।
ਉਹ
ਅੱਛਾ ਜੀ।
ਹੈ।
ਪਹਿਲੋਂ ਸਮੇਂ ਸੀ, ਹੁਣ ਤਾਂ ਅੱਜ ਕੱਲ੍ਹ ਦੇ ਟਾਈਮ ਤੋਂ
ਹਾਂਜੀ,
ਹੁਣ ਜਰਦੇ ਨਹੀਂ ਹੋਣੇ, ਆਂਦੇ ਹੋਣੇ ਤੁਰਿਆ ਚੱਲ ਅਸੀਂ ਤੇ ਚਲਾਉਂਦੇ ਹੀ ਨਹੀਂ, ਹਨਾ ਜੀ?
ਸਹੀ ਗੱਲ, ਸਹੀ ਗੱਲ ਆ।
ਬਥੇਰੇ ਸਾਲ ਬਹੁਤ ਤਪ ਕਰਕੇ ਗੱਡੀਆਂ ਸਿੱਖੀਆਂ,
ਹਾਂ, ਠੀਕ ਹੈ ਜੀ।
ਹੁਣ ਉਹ ਹਾਲਾਤ ਨਹੀਂ ਰਹਿ ਗਏ। ਹੁਣ ਤਾਂ ਵੈਸੇ ਉਹ ਜਿਹੜੇ ਕਾਰ ਵਾਲੇ ਨਹੀਂ ਸਿਖਾਉਂਦੇ ਗੇ, ਉਹ ਤੋਂ ਤਕਰੀਬਨ ਬਥੇਰੇ ਹੱਥ ਸਿੱਧੇ ਕਰ ਲੈਂਦੇ।
ਹਾਂਜੀ ਹਾਂਜੀ। ਉੱਥੋਂ ਕੀ ਸਿੱਖ ਲੈਂਦੇ? ਅੱਛਾ ਜੀ, ਤੇ ਡਰਾਈਵਰ ਬਣ ਗਏ।
ਹਾਂਜੀ, ਡਰਾਈਵਰੀ ਦੇ ਘਰ ਬਹੁਤ ਦੂਰ, ਅਸੀਂ ਅਜੇ ਤੱਕ ਡਰਾਈਵਰ ਨਹੀਂ ਬਣ ਪਏ।
ਤੁਹਾਨੂੰ ਲੱਗਦਾ ਵਾ ਤੁਹਾਨੂੰ ਲੱਗਦਾ ਕਿ ਉਹ ਅਹ, ਗੱਡੀਆਂ ਕਾਰਾਂ ਦੀ ਡਰਾਈਵਰੀ ਸਿੱਖ ਕੇ ਤੇ ਟਰੱਕਾਂ ਦੀ ਡਰਾਈਵਰੀ ਕਰ ਲੈਣਗੇ?
ਨਹੀਂ ਜੀ, ਕਾਰ ਦੀ ਡਰਾਈਵਰੀ ਕਰਨ ਵਾਲਾ ਟਰੱਕ ਦੀ ਡਰਾਈਵਰੀ ਕਰ ਸਕਦਾ, ਪਰ ਉਹ ਮਾਰ ਖਾਂਦੇ ਆ, ਮਾਰ ਇੱਥੋਂ ਖਾਣੀ, ਗੁਣ ਉਗਣ ਤੋਂ ਬੰਦਾ ਮਾਰ ਖਾਂਦਾ।
ਕਰ ਸਕਦਾ? ਖਾਂਦਾ।
ਹਾਂਜੀ,
ਤੇ ਤੁਹਾਨੂੰ ਲੱਗਦਾ ਵਾ ਕਿ ਉਸਤਾਦ ਧਾਰਨ ਤੋਂ ਬਿਨਾਂ ਡਰਾਈਵਰੀ ਨਹੀਂ ਸਿੱਖੀ ਜਾ ਸਕਦੀ?
ਨਹੀਂ ਸਿੱਖੀ ਜਾਂਦੀ।
ਕੋਈ ਰੁਪਈਆ ਦੋ ਚਾਰ ਦਸ ਹਜ਼ਾਰ ਦੇ ਕੇ ਕਾਰ ਤੇ ਬਹਿ ਕੇ ਚਾਰ ਦਿਨ ਸਟੀਅਰਿੰਗ ਸਿੱਧਾ ਕਰ ਲਿਆ, ਗੇਅਰ ਸਿੱਖ ਲਿਆ।
ਹਾਂ, ਨਹੀਂ ਜੀ, ਗੁ- ਗੁਰੂ ਬਿਨਾਂ ਗਿਆਨ ਨਹੀਂ ਨਾ।
ਗੁਰ ਬਿਨਾਂ ਗਿਆਨ ਨਹੀਂ ਹੈਗਾ ਜੀ, ਤੇ ਗੁਰੂ ਬਿਨਾਂ ਗਤ ਵੀ ਨਹੀਂ ਗੀ, ਹਨਾ ਜੀ?
ਹਾਂਜੀ, ਨਹੀਂ ਕਰ।
ਤੇ ਜਿਵੇਂ ਹੁਣ ਤੁਹਾਡਾ ਇਹ ਨਾਲ ਸ਼ਾਗਿਰਦ ਕਹਿ ਲਈਏ ਜੀ, ਹਨਾ ਜੀ, ਬੈਠਾ, ਕਿੱਦਾਂ ਵਾ? ਤੁਹਾਨੂੰ ਲੱਗਦਾ ਕਿ ਚੰਡਿਆ ਜਾਊਗਾ?
ਹਾਂ, ਚੰਗਾ ਜਾਊਗਾ।
ਚੰਡਿਆ ਜਾਊਗਾ ਜੀ।
ਮੁੰਡਾ ਵੈਸ਼ਨੂੰ ਹੈ, ਕੰਮ ਕਾਰ ਵਾਲਾ, ਮਿਹਨਤੀ ਹੈ। ਮੌਸਮ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਜੀ, ਰੋਡ ਦੇ ਉੱਪਰ ਗੱਡੀਆਂ ਅੱਗੇ ਕਾਫੀ ਟਰੱਕ ਵਗੈਰਾ ਜਾ ਰਹੇ।
ਹਾਂਜੀ,
ਹੁਣ ਅਸੀਂ ਦੇਖ ਰਹੇ ਹਾਂ ਕੋਈ ਟਾਵਾਂ ਟਾਵਾਂ ਸਾਨੂੰ ਗੱਡੀ ਮਿਲਦੀ, ਬਹੁਤ ਘੱਟ ਹੈ, ਕੋਈ ਟਾਵੇਂ ਟਾਵੇਂ।
ਬਹੁਤ ਘੱਟ ਜਾ ਰਹੀ ਹੈ। ਕੀ ਕਾਰਨ ਕੀ ਹੈ ਜੀ?
ਆਹੀ ਬਸ ਹੜ੍ਹਾਂ ਹੁੜਾਂ ਦੇ ਕਾਰਨ, ਕੁਦਰਤੀ ਆਫਤਾਂ ਹੀ।
ਹੜ੍ਹਾਂ ਦੇ ਕਾਰਨ।
ਹਾਂਜੀ, ਕੋਈ ਕਿਤੇ ਫਸਿਆ, ਕੋਈ ਗੱਡੀ ਕਿਤੇ ਫਸੀ, ਕੋਈ ਕਿਵੇਂ।
ਠੀਕ ਹੈ ਜੀ। ਅੱਛਾ, ਗੱਡੀਆਂ ਮਤਲਬ ਰੁਕੀਆਂ ਹੋਈਆਂ ਰਸਤੇ 'ਤੇ।
ਹਾਂਜੀ, ਰੁਕ ਜਾਂਦੇ ਰਸਤੇ।
ਠੀਕ ਹੈ। ਕਿ ਅੱਗੇ ਗੱਡੀ ਜ਼ਿਆਦੀ ਸੀਗੀ ਰੋਡ ਤੇ?
ਹਾਂ ਜੀ, ਅੱਗੇ ਐ ਨਾ ਵੀ ਰੋਡ ਚੱਲਦੇ ਸੀ, ਹੁਣ ਉਧਰੋਂ ਜੰਮੂ ਵਾਲਾ ਬੰਦ ਹੈ ਜੀ, ਇਧਰੋਂ ਹੋਰ ਪਾਸਿਓਂ ਵੀ ਬੰਦ ਨੇ ਕਈ ਰੋਡ।
ਜੰਮੂ ਵਾਲਾ ਰੋਡ ਖੁੱਲਾ ਨਹੀਂ ਜੀ?
ਉਹ ਚਲਾਤਾ, ਆਰਮੀ ਨੇ ਚਲਾਤਾ।
ਚਲਾ ਦਿੱਤਾ ਹੈ।
ਹਾਂਜੀ
ਠੀਕ ਹੈ ਜੀ। ਤੇ ਜਿਵੇਂ ਵੀਰੇ ਆਹ ਚੈਨਲ ਆਪਾਂ ਬਣਾਇਆ ਵਾ, ਇਹ ਆਪਾਂ ਬਣਾਇਆ ਖਾਸ ਕਰ ਡਰਾਈਵਰ ਵੀਰਾਂ ਵਾਸਤੇ ਬਣਾਇਆ ਜੀ।
ਹਾਂਜੀ।
ਉਹਨਾਂ ਚੈਨਲ ਆਪਾਂ ਡਰਾਈਵਰ ਵੀਰਾਂ ਦਾ ਆਪਾਂ ਕਾਮਯਾਬ ਕਰੀਏ ਜੀ। ਸਬਸਕ੍ਰਾਈਬ ਕਰੋ ਜੀ, ਜਿਹੜੇ ਵੀ ਚੈਨਲ ਵੇਖਦੇ ਆ, ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਕਿੰਨਾ ਚਿਰ ਹੋ ਗਿਆ ਵੀਰੇ ਡਰਾਈਵਿੰਗ ਲਾਈਨ 'ਚ?
ਡਰਾਈਵਰੀ ਲਾਈਨ 'ਚ ਕਾਫੀ ਟਾਈਮ ਹੋ ਗਿਆ ਜੀ।
ਤੇ ਕਿੱਦਾਂ ਲੱਗੀ ਇਹ ਲਾਈਨ ਤੁਹਾਨੂੰ, ਕਿੱਦਾਂ ਹੋਈ ਇਹਦੇ ਵਿੱਚ?
ਲਾਈਨ ਇਹਦੇ 'ਚ ਵੀ ਸੰਘਰਸ਼ ਹੀ ਰਹਿ ਗਈ।
ਠੀਕ ਹੈ ਜੀ। ਕਿੱਦਾਂ ਦੱਸੀ ਜਾਓ ਕੋਈ।
ਸੰਘਰਸ਼ ਇਹ ਆ ਵੀ ਡਰਾਈਵਰ ਦਾ ਰਾਤ ਦਿਨ ਕੰਮ ਕਰਦੇ ਆ ਆਪਦਾ, ਡਰਾਈਵਰ ਸਾਰਾ ਆਪਦੀ ਏਕਤਾ ਬਣਾ ਕੇ ਰੱਖਣ।
ਹਾਂਜੀ।
ਠੀਕ ਹੈ ਨਾ ਜੀ?
ਅੱਛਾ ਜੀ, ਮਤਲਬ ਕਿ ਏਕੇ ਦੀ ਕਮੀ ਆ ਡਰਾਈਵਰ ਕਿ ਹੈ ਬਹੁਤ ਵੱਡੀ, ਮਤਲਬ ਏਕਾ ਨਹੀਂ ਹੈਗਾ।
ਹਾਂਜੀ ਹਾਂਜੀ, ਬਹੁਤ ਵੱਡੀ। ਹਾਂਜੀ, ਇੱਕ ਨਹੀਂ ਹੈਗਾ।
ਵੇਖਣ ਨੂੰ ਲੱਗਦਾ ਕਿ ਡਰਾਈਵਰਾਂ 'ਚ ਏਕਾ ਹੋਊਗਾ।
ਹਾਂ ਹੈਗਾ ਜੀ, ਪਰ ਹੁਣ ਵੈਸੇ ਗਰੁੱਪ ਬਣੇ ਆ ਬਥੇਰੇ, ਬਾਹਰ ਬਣੀ ਜਾਂਦੇ ਗੱਡੀਆਂ, ਬਾਹਰ ਅੰਦਰ ਚੱਲਦੀਆਂ।
ਅੱਛਾ ਅੱਛਾ ਜੀ,
ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਪੈ ਰਿਹਾ, ਸੁਧਾਰ ਹੋ ਰਿਹਾ ਲਾਈਨ ਦੇ
ਠੀਕ ਹੈ ਜੀ। ਤੇ ਕਿੰਨੇ ਸਾਲ ਦਾ ਤਜਰਬਾ ਤੁਹਾਡਾ ਇਸ ਲਾਈਨ ਦੇ ਵਿੱਚ?
ਇਸ ਲਾਈਨ ਦੇ ਵਿੱਚ ਹੋ ਗਏ ਹੋਣੇ ਜੀ ਮੈਨੂੰ ਤੀਹ ਬੱਤੀ ਸਾਲ ਦੇ ਕਰੀਬ।
ਤੀਹ ਬੱਤੀ ਸਾਲ।
ਹਾਂਜੀ।
ਠੀਕ ਹੈ ਜੀ। ਤੀਹ ਬੱਤੀ ਸਾਲ ਦੇ ਵਿੱਚ ਹੁਣ ਤੱਕ ਕਿਹੜੀ ਕਿਹੜੀ ਤੁਸੀਂ ਗੱਡੀਆਂ ਚਲਾਈਆਂ?
ਗੱਡੀਆਂ ਜੀ ਟਾਟਾ, ਆਸ਼ਰ ਕੰਪਨੀ।
ਨਹੀਂ, ਮਤਲਬ ਕਿ ਕਿਹੜੇ ਕਿੰਨੀਆਂ ਚੱਕੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਡਰਾਈਵਰ ਲਾਈਨ ਦੇ ਵਿੱਚ ਕਿ ਆਹ ਇੰਨੇ ਚੱਕੀ ਆ, ਸੋਲਾਂ ਚੱਕੀ ਆ, ਅਠਾਰਾਂ ਵਾ।
ਦਸ ਚੱਕੀ ਸੀ, ਫਿਰ ਉਦੋਂ ਘੋੜੇ ਆਏ ਸੀਗੇ।
ਠੀਕ ਹੈ ਜੀ। ਉਹ ਕਿੱਧਰ ਨੂੰ ਚੱਲਦੇ ਰਹੇ?
ਉਹ ਅਸੀਂ ਗੁਜਰਾਤ ਦੇ ਵਿੱਚ ਚੱਲਦੇ ਰਹੇ।
ਗੁਜਰਾਤ ਨੂੰ?
ਹਾਂਜੀ।
ਗੁਜਰਾਤ 'ਚ ਮੈਂ ਸੁਣਿਆ ਟ੍ਰੈਫਿਕ ਬਹੁਤ ਆ।
ਹਾਂ, ਉਹਨਾਂ ਟਾਈਮਾਂ ਤੇ ਬਹੁਤ ਸੀਗਾ, ਇਹ ਗੱਲ ਹੈਗੀ ਮੰਨ ਲਓ ਦੋ ਹਜ਼ਾਰ ਛੇ ਸੱਤ ਦੀ।
ਨਹੀਂ ਨਹੀਂ, ਮੈਨੂੰ ਥੋੜੇ ਦਿਨ ਹੋਏ ਆ ਜੀ, ਜਿਵੇਂ ਡਰਾਈਵਰ ਵੀ ਮਿਲੇ ਉਹ ਵਧ ਗਿਆ।
ਹੁਣ ਤਾਂ ਬਹੁਤ ਜ਼ਿਆਦਾ ਵੱਧ ਗਿਆ ਜੀ, ਹੁਣ ਤਾਂ ਵਧਿਆ ਹੋਊਗਾ ਉਹਦੇ ਨਾਲੋਂ।
ਠੀਕ ਹੈ ਜੀ। ਕਿੱਦਾਂ ਇਸ ਲਾਈਨ ਦੇ ਵਿੱਚ ਹੈ ਕੋਈ ਕਮਾਈ ਹੈਗੀ ਚੰਗੀ?
ਕਮਾਈ ਹੁਣ ਤਾਂ ਨਹੀਂ ਜੀ ਸਾਨੂੰ ਕੋਈ ਕਮਾਈ ਵਾਲਾ ਕੋਈ।
ਅੱਛਾ ਜੀ।
ਹਾਂਜੀ।
ਕੀ ਕਿੱਦਾਂ?
ਖਰਚੇ ਬਹੁਤ ਨੇ ਜੀ, ਮੰਨ ਲਓ ਰੋਡਾਂ ਦੇ ਡੀਜ਼ਲ ਮਹਿੰਗੇ ਆ, ਹੋਰ ਬਥੇਰੇ ਖਰਚੇ ਪੈਂਦੇ ਗੱਡੀਆਂ ਨੂੰ ਮਾਰਾ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੁਸੀਂ ਆਪਣੀ ਚਲਾਉਂਦੇ ਜਾਂ ਕਿਸੇ ਕੰਪਨੀ ਦੀ?
ਨਹੀਂ, ਕੰਪਨੀ ਦੀ ਗੱਡੀ।
ਠੀਕ ਹੈ ਜੀ। ਕਿਹੜੀ ਕੰਪਨੀ ਦੀ?
ਇਹ ਫੀਡ ਵਾਲੀ ਕੰਪਨੀ ਹੈ।
ਫੀਡ ਦੀ ਗੱਡੀ ਚਲਾਉਂਦੇ, ਫੀਡ ਵਾਲੀ ਕੰਪਨੀ ਦੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਕਿੱਦਾਂ ਟਾਈਮ ਪਾਸ ਹੋ ਜਾਂਦਾ ਜੀ ਗੱਡੀ, ਜੋ ਇਹਦੀ ਆਮਦਨ ਹੈਗੀ ਤੁਹਾਨੂੰ?
ਹਾਂ ਜੀ, ਟਾਈਮ ਪਾਸ ਹੈ ਬਸ ਹੋ ਰਿਹਾ ਜੀ,
ਟਾਈਮ ਪਾਸ, ਬਚਤ ਬਚਤ ਨਹੀਂ।
ਬਚਤ ਨਹੀਂ।
ਕਿਉਂ ਜ਼ਿਆਦਾਤਰ ਡਰਾਈਵਰ ਵੀ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ।
ਹਾਂ ਨਹੀਂ ਜੀ, ਬਿਲਕੁਲ।
ਕੀ ਗੱਲ ਕੀ ਕਾਹਤੋਂ?
ਹਿੰਦੁਸਤਾਨ ਦੀ ਡਰਾਈਵਰੀ ਉਹ ਡਰਾਈਵਰੀ ਨਹੀਂ ਨਾ ਜਿਹੜੀ ਜੋ ਬਾਹਰ ਜਾ ਕੇ ਕਰਦੇ ਆ, ਉਹਨਾਂ ਦੇ ਟਾਈਮ ਹੈਗੇ ਆ, ਤਨਖਾਹਾਂ ਹੈਗੀਆਂ, ਹੋਰ ਸਹੂਲਤਾਂ ਵਗੈਰਾ ਹੈਗੀਆਂ।
ਅੱਛਾ ਜੀ। ਇਹ ਵੀ ਵੀਰ ਗੱਡੀ ਚਲਾਉਂਦੇ ਤੁਸੀਂ?
ਹਾਂ।
ਗੱਡੀ ਥੋੜੇ ਦਿਨ ਹੀ ਹੋਏ ਮੈਨੂੰ।
ਥੋੜੇ ਦਿਨ ਹੋਏ ਸਿੱਖਣ ਦੇ?
ਨਹੀਂ, ਸਿੱਖੀ ਵਾਲਾ ਗੱਡੀ ਫਿਰ ਆਪਦੇ ਕੋਲ ਵੀ ਨਹੀਂ।
ਅੱਛਾ ਜੀ। ਕਿੱਥੋਂ ਸਿੱਖੀ?
ਆਪਣੇ ਜੀਓ ਕੰਪਨੀ ਵਾਲੀ ਗੱਡੀ ਚਲਾਉਂਦਾ।
ਜੀਓ ਕੰਪਨੀ ਦੀ। ਠੀਕ ਹੈ ਜੀ।
ਕਿਸੇ ਵੀ ਆਪਾਂ ਸਮਾਜ ਦੀ ਨਿਗਾਹ ਦੇ ਵਿੱਚ ਵੀ ਅਸੀਂ ਹੋਰ ਵੀ ਬਥੇਰੀਆਂ ਬਥੇਰੇ ਕਾਰਨ ਬਣ ਜਾਂਦੇ ਆ।
ਬਣ ਗਿਆ।
ਆਪਦਾ ਜਿੰਨਾ ਸਾਫ ਸੁਥਰਾ ਕੰਮ ਕੀਤਾ ਜਾਂਦਾ ਕਰੋ।
ਠੀਕ ਹੈ ਜੀ। ਤੇ ਇਹ ਤੋਂ ਪਹਿਲਾਂ ਤੁਸੀਂ ਕਿਹੜੀ ਗੱਡੀ ਤੇ ਜ਼ਿਆਦਾ ਸਮਾਂ ਲੰਘਾਇਆ?
ਮੈਂ ਜ਼ਿਆਦਾ ਸਮਾਂ ਟਰੱਕ ਤੇ ਵੀ ਰਿਹਾ ਜੀ ਕਾਫੀ ਟਾਈਮ, ਐਲ ਪੀ ਗੱਡੀ ਹੁੰਦੀ ਸੀ।
ਅੱਛਾ ਜੀ, ਐਲਪੀ ਗੱਡੀ ਹੈ।
ਹਾਂਜੀ।
ਕਿਹੜੀ ਸੰਨ ਚ?
ਇਹ ਤੁਸੀਂ ਮੰਨ ਲਓ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ।
ਹਾਂਜੀ, ਦੋ ਹਜ਼ਾਰ ਚਾਰ ਤੱਕ
ਹਾਂਜੀ। ਐਕਸੀਡੈਂਟ ਵਗੈਰਾ ਰੋਡ ਤੇ ਹੁੰਦੇ ਜੀ, ਦੇਖਦੇ ਆ, ਮਨ ਖਰਾਬ ਹੁੰਦਾ।
ਹੁੰਦਾ ਜੀ।
ਹਾਂਜੀ।
ਹਾਂਜੀ। ਕਦੇ ਤੁਹਾਡੇ ਨਾਲ ਤਾਂ ਨਹੀਂ ਕੋਈ ਇਹੋ ਜਿਹਾ ਕਦੇ ਕੋਈ
ਨਹੀਂ ਹੋਏ ਆ ਜੀ, ਛੋਟੇ ਮੋਟੇ ਹੋਏ ਸਾਡੇ ਨਾਲ ਵੀ ਹਾਦਸੇ।
ਹੋਏ ਆ?
ਹਾਂਜੀ।
ਕੀ ਹੋਇਆ?
ਐਕਸੀਡੈਂਟ ਹੀ ਹੋਇਆ ਸੀ ਜੀ।
ਕਿੱਦਾਂ, ਕੀ ਗੱਲ ਬਣੀ?
ਗੱਡੀ ਦੇ ਬ੍ਰੇਕਾਂ ਦੇ ਵਿੱਚ ਪ੍ਰੋਬਲਮ ਸੀ
ਅੱਛਾ ਜੀ।
ਤੇ ਉਹ ਬੱਸ ਦੇ ਨਾਲ ਟਕਰਾ ਗਈ ਸੀ ਮਗਰੋਂ, ਰੁਕੀ ਨਹੀਂ ਸੀ, ਫਿਰ ਬੱਸ ਦੇ ਨਾਲ ਇੱਕ ਸਾਈਡ ਤੋਂ ਲਾਉਣੀ ਪਈ।
ਬੱਸ ਨਾਲ ਲਾਉਣੀ ਪਈ?
ਹਾਂਜੀ, ਨੁ- ਰੋਕਣ ਵਾਸਤੇ।
ਰੋਕਣ ਵਾਸਤੇ ਲਾਉਣੀ?
ਵੈਸੇ ਨੁਕਸਾਨ ਨਹੀਂ ਹੋਇਆ ਸੀ, ਬੱਚਤ ਰਹਿ ਗਈ।
ਬਾਈ ਤਰ੍ਹਾਂ ਹੀ ਲੋਹੇ ਦਾ ਹੋਇਆ ਇਨਸਾਨ।
ਹਾਂਜੀ। ਹਾਂ, ਲੋ ਮਤਲਬ ਕਿ ਸ਼ੀਸ਼ਾ ਟੁੱਟਿਆ ਜੀ ਉਹਨਾਂ ਦਾ, ਮਗਰ ਸ਼ੀਸ਼ਾ ਟੁੱਟਿਆ, ਹੋਰ ਕੋਈ।
ਹਾਂਜੀ, ਚਲੋ ਉਹ ਤਾਂ ਕੋਈ ਚੱਕਰ ਨਹੀਂ ਹੈ। ਹਾਂਜੀ, ਇਹਨੂੰ ਨੁਕਸਾਨ ਨਹੀਂ ਕਹਿ ਸਕਦੇ।
ਹਾਂਜੀ।
ਠੀਕ ਹੈ ਜੀ। ਤੇ ਉਹ ਗੱਡੀ ਕਿੱਧਰ ਨੂੰ ਚੱਲਦੀ ਰਹੀ ਤੁਹਾਡੀ?
ਉਹ ਚੱਲਦੀ ਸੀ ਜੀ ਗੁਜਰਾਤ, ਮਹਾਰਾਸ਼ਟਰ, ਪੰਜਾਬ।
ਗੁਜਰਾਤ। ਅੱਛਾ ਜੀ, ਉਹ ਗੱਡੀ ਗੁਜਰਾਤ ਸੀਗੀ ਤੁਹਾਡੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਦੋਂ ਕੀ ਮਾਲ ਲੋਡ ਕਰਦੇ ਸੀਗੇ?
ਉਹਦੇ 'ਚ ਉੱਧਰ ਫਰੂਟ ਵੀ ਆਉਂਦਾ ਜੀ।
ਗੁਜਰਾਤ ਚ ਫਰੂਟ ਆਉਂਦਾ ਇੱਧਰ?
ਹਾਂਜੀ।
ਅੱਛਾ ਜੀ। ਜ਼ਿਆਦਾ ਫਰੂਟ ਉਧਰ ਕਿਹੜਾ ਵਾ ਜਿਹੜਾ ਇੱਧਰ ਆਪਣੇ ਇੱਧਰ ਆਉਂਦਾ?
ਉਧਰ ਕੇਲਾ, ਨਿੰਬੂ, ਹੋਰ ਵੀ ਕਈ ਤਰ੍ਹਾਂ ਦੀਆਂ।
ਅੱਛਾ ਜੀ। ਮਤਲਬ ਗੁਜਰਾਤ
ਹੁਣ ਦੋ ਹਜ਼ਾਰ ਚਾਰ ਤੋਂ ਬਾਅਦ ਮੈਂ ਗਿਆ ਨਹੀਂ, ਹੁਣ ਤੱਕ ਬਹੁਤ ਆਈਟਮਾਂ।
ਉਸ ਟਾਈਮ ਦੇ ਵਿੱਚ ਕੇਲਾ ਤੇ ਨਿੰਬੂ ਜਿਹੜਾ ਹੈਗਾ ਉਹ ਪੰਜਾਬ ਆਉਂਦਾ ਸੀਗਾ ਕਿ ਹੋਰ ਸਟੇਟ ਕਰਦੇ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਪੰਜਾਬ।
ਪੰਜਾਬ ਆਉਂਦਾ ਸੀਗਾ।
ਹਾਂਜੀ, ਲੁਧਿਆਣਾ, ਜਲੰਧਰ, ਪਠਾਨਕੋਟ।
ਮੈਰਿਜ ਹੋਈ ਤੁਹਾਡੀ?
ਹਾਂਜੀ।
ਕਿੰਨੇ ਬੱਚੇ?
ਤਿੰਨ ਜੀ।
ਤਿੰਨ ਬੱਚੇ ਪੜ੍ਹਦੇ ਆ?
ਹਾਂਜੀ, ਪੜ੍ਹਦੇ ਜੀ।
ਠੀਕ ਹੈ ਜੀ। ਤੇ ਕਿੱਦਾਂ ਪਰਿਵਾਰ ਦਾ ਚੱਲੀ ਜਾਂਦਾ ਵਧੀਆ ਗੁਜ਼ਰ ਬਸਰ ਇਹਦੇ ਨਾਲ ਗੱਡੀ?
ਹਾਂ ਜੀ, ਟਾਈਮ ਪਾਸ ਆਪਦਾ ਕਰੀ।
ਟਾਈਮ ਪਾਸ ਹੋਈ ਜਾਂਦਾ ਵਾ।
ਹਾਂਜੀ।
ਤੇ ਜ਼ਿਆਦਾ ਕਮਾਈ ਜੇ ਵੇਖਿਆ ਜਾਵੇ ਤੇ ਡਰਾਈਵਰ ਲਾਈਨ ਦੇ ਵਿੱਚ ਕਿਹੜੀਆਂ ਗੱਡੀਆਂ ਤੇ ਹੈਗੀ ਹੈ?
ਗੱਡੀਆਂ ਤੇ ਹੁਣ ਜਿਹੜੇ ਮ- ਮਤਲਬ ਬਾਹਰ ਨੇ, ਬਾਰਾਂ ਚੱਕੀਆਂ, ਚੌਦਾਂ ਚੱਕੀਆਂ, ਘੋੜੇ ਵਗੈਰਾ।
ਹੂੰ। ਤੇ ਆਪਾਂ ਸੀਟ ਡਰਾਈਵਰ ਦੀ ਤੇ ਬੈਠਣਾ, ਕਿਹੜੀਆਂ ਗੱਲਾਂ ਦਾ ਖਾਸ ਧਿਆਨ ਇਹਨੂੰ ਰੱਖਣਾ ਚਾਹੀਦਾ?
ਬਸ ਆਪਦੀ ਸਾਵਧਾਨੀ ਹੈ ਜੀ, ਜਿੰਨਾ ਬਚ ਸਕੇ ਬਚ ਕੇ ਚਲਾਓ, ਇਹਦੇ 'ਚ ਕੋਈ ਵਡਿਆਈ ਨਹੀਂ, ਮਾਨ ਨਹੀਂ।
ਵਡਿਆਈ ਨਹੀਂ ਗੀ। ਹਾਂਜੀ।
ਜਿੰਨੀ ਸਾਫ਼ ਆਪਦੀ ਆਪਦੀ ਸੇਫਟੀ ਆਪਦੇ ਹੱਥ ਰੱਖੋਗੇ। ਜੇ ਨੀਂਦ ਆਉਂਦੀ ਹੈ ਤਾਂ ਬਿਲਕੁਲ ਵੀ ਇਹਨੂੰ ਸਟੀਅਰਿੰਗ ਦੇ ਉੱਪਰ ਨਾ ਬੈਠੋ,
ਹਾਂ।
ਟਾਈਮ ਕੱਢੋ, ਸਾਈਡ ਤੇ ਲਾ ਦਿਓ।
ਅੱਗੇ ਜੇਕਰ ਜ਼ਿਆਦਾ ਲੰਮਾ ਰੂਟ ਚਲਾਇਆ ਵਾ ਤੇ ਰੈਸਟ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ।
ਜਿਵੇਂ ਕਈ ਇਨਾਮ ਰੱਖ ਦਿੰਦੇ ਆ ਜੀ, ਛੇਤੀ ਗੱਡੀ ਲਾ ਦੋਗੇ ਇਨਾਮ ਮਿਲ ਜੇਗਾ।
ਹਾਂ, ਇਨਾਮ ਮਿਲ ਜਾਂਦਾ ਜੀ, ਉਹਦੇ ਵਿੱਚ ਡਰਾਈਵਰ ਨੂੰ ਬਹੁਤ ਤਕਲੀਫਾਂ ਆਉਂਦੀਆਂ, ਰਾਤਾਂ ਝੱਲਣੀਆਂ ਪੈਂਦੀਆਂ, ਨੀਂਦਰਾ ਝੱਲਣਾ ਪੈਂਦਾ, ਫਿਰ ਇਨਾਮ ਮਿਲਦਾ।
ਤਕਲੀਫਾਂ ਹੁੰਦੀਆਂ। ਤੁਹਾਨੂੰ ਲੱਗਦਾ ਕਿ ਉਸ ਚੀਜ਼ 'ਚ ਵਾਧਾ ਨਹੀਂ ਪੈਣਾ ਚਾਹੀਦਾ?
ਉਹ ਫਿਰ ਮਜਬੂਰੀਆਂ ਜੀ ਡਰਾਈਵਰਾਂ ਦੀਆਂ।
ਹਾਂਜੀ।
ਡਰਾਈਵਰਾਂ ਨੂੰ ਮਤਲਬ ਕਿ ਉਹ ਜਦੋਂ ਇਨਾਮ ਦੇ ਪੈਸੇ ਮਿਲਦੇ ਆ, ਉਹ ਉਹਦੇ ਲਾਲਚ ਨੂੰ ਫਿਰ ਉਹ ਰਾਤ ਝਾਕਦੇ ਨੀ, ਜ਼ੋਰ ਲਾਉਂਦੇ ਆ।
ਠੀਕ।
ਅਸੀਂ ਵੀ ਕੱਚੇ ਮਾਲ ਤੇ ਚੱਲਦੇ ਰਹੇ ਆ, ਚਲਾਉਂਦੇ ਰਹੇ, ਜਾਗਦੇ ਰਹੇ।
ਠੀਕ। ਆਪਣਾ ਕੋਈ ਨਿੱਜੀ ਕੋਈ ਤਜਰਬਾ ਕੋਈ ਦੱਸਣਾ ਚਾਹੋ?
ਬਸ ਇਹ ਹੈ ਜੀ, ਸਾਰਿਆਂ ਤੇ ਰੱਬ ਮਿਹਰ ਭਰਿਆ ਹੱਥ ਰੱਖੇ, ਸਾਰੇ ਡਰਾਈਵਰ ਭਰਾ ਆਪਦੇ ਹੱਸਦੇ ਵੱਸਦੇ ਰਹਿਣ।
ਠੀਕ।